ਮੈਨੂੰ ਦੱਸ ਦਿਓ ਕਿੰਨੇ ਘਰ ਉਫੜੇ ਕਿਹੜੇ ਨੇ ਅੱਜ ਸਾਡੇ ਐਕਸਾਈਟ ਭਾਗ ਦੇ ਨਾਲ ਸਖਤਰ ਹਰਮਿੰਦਰ ਸਿੰਘ ਜੀ ਜਿਨ੍ਹਾਂ ਨੂੰ ਇਨਫਰਮੇਸ਼ਨ ਸੀ ਸਾਨੂੰ ਕੁਝ ਇਨਫਰਮੇਸ਼ਨ ਸੀ ਕਲ ਸਤਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ ਤੇ ਇਹਨੇ ਸਿਰਾਵਾਇ ਟੋਕਰੀ ਬਾਕਰਤੀ ਮਾਰ ਜਿਹੜੇ ਸਸਤੇ ਹੋਏ ਸੀ ਉਹਨਾਂ ਉੱਤੇ ਕਿਰ ਵੱਖੋ-ਵੱਖੇ ਰਿਪੋਰਟਾਂ ਲੈ ਕੇ ਕੀਤੀ ਕੀਤੀ ਸੀ ਤੇ ਅੱਜ ਤਕਰੀਬਨ 300 350 ਦੀ ਹੈ ਇਹਨਾਂ ਕਪੂਤੀ ਵੱਖੋ ਕੁਮਾਰ ਤੇ ਇਹਨਾਂ ਸ਼ਰਾਬ ਜਿਹੜੀ ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪੱਤਾ ਜਿਹੜਾ ਦੇ ਦੇ ਦੇਰੇ ਕਿਹੜੇ-ਕਿਹੜੇ ਮਾਰਕਾਂ ਦੀ ਪੇਟੀ ਫੜੀ ਹੈ ਤੇ ਕਿੰਨੀਆਂ-ਕਿੰਨੀਆਂ ਇਹ ਮਲੰਡਰ ਪੈਡ ਬੰਡਰ ਪੈਡ ਆਰਸੀ ਮਕਟਾਵਲ ਮਕਟਾਵਲ ਮਿਊ ਲੇਵਲ ਹੈ ਇਹ ਕਲਬ ਉਸकी ਵੱਖੋ-ਵੱਖਰ ਮਾਰਕੀਆਂ ਦੀਆਂ तकरीबन 344 ਚਟੀਆਂ ਜਿਹੜੀਆਂ ਖੜੀਆਂ ਨੇ ਇਹਨਾਂ ਦੀ ਕਿੱਥੇ ਸੇਲ ਕਰਨੀ ਸੀ ਦਰ ਇਹਨਾਂ ਸੇਲ ਜਿੱਥੇ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ ਇਹਨਾਂ ਸਸਤੀਆਂ ਦੇ ਸੀ ਮਹਿੰਗੇ ਭਾਅ ਜਿੱਥੇ ਗਿੰਦੂ ਗੋਲਾਂ ਦੇਤੀ ਪਿੰਡ ਦੇ ਚਾਰ ਗੋਲਾ ਵੀ ਜਾਂਦੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਕੀ ਕਰ ਰਵੇ ਕੀਤੀ ਗਈ ਇਹ ਮਾਮਲੇ ਦਰਜ ਨਹੀਂ ਲਏ ਗਏ ਇੰਨਾ ਵੀ ਇੱਕ ਦੋ ਪਰਚੇ ਦਰਜ ਹੈਗੇ ਤੁੰਡਾ ਦੂਸਰਾ ਵੀ ਆ ਜਿਹੜਾ ਗ੍ਰੰਟ ਚਾਰਾ ਆ ਸਰ ਕਿਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਇਹ ਤੁਹਾਡੇ ਕਾਫੀ ਚਿਰ ਤੋਂ ਨਗਾਰੇ ਸੀ ਦੋਨਿਆਂ ਸਾਥ ਦੇ ਇਹ ਕਿੱਥੋਂ ਲਿਆ ਕੇ ਵੇਚਦੇ ਸੀ ਇਹ ਬਟਾਲੀਆਂ ਲਿਆ ਕੇ ਦੁਬਾਕੋ ਟਿਕਿਆਂ ਨੂੰ ਵੇਚਦੇ ਸੀ ਉੱਥੋਂ ਸਸਤੀ ਲੈਣ ਦੀ ਤੇ ਮਹਿੰਗੀ ਵੇਚਦੇ ਇਹ ਦੋਨੋਂ ਕਾਰੋਬਾਰ ਇਹ ਕਰਦੇ ਹੁੰਦੇ ਨਜਾਇਜ਼ਰਾ ਵਿੱਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਦੋ ਬੰਦੇ ਦੋਸਤ ਠੀਕ ਕਿ ਸੁਪਰਾਜ ਨਹੀਂ ਮਾਨਦੇ ਇਹ ਕਿੰਨੇ ਐ ਜਿਹੜੀ ਵਸਕੀਆਂ ਕਿੱਥੋਂ ਖੜੀਆਂ ਕਿੰਨੀਆਂ ਐ ਵਸਕੀਆਂ ਜੀ ਸਾਡਾ ਆਪੇ ਕੰਪਰਮਾ ਸਲਾਈ ਹਾਨੂੰ ਕਿਤੇ ਕੁਝ ਸੂਚਨਾ ਆਈ ਸੀ ਆਪਣੇ ਵੱਲੋਂ ਐ ਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਨੇ ਤੇ ਇਹਨਾਂ ਦਾ ਬਿੱਸਾ ਦਿੱਤਾ ਰਾਪੀ ਸਾਡੇ ਕੋਲ ਪੋਰਸਾ ਨਹੀਂ ਤੇ ਸਾਡੇ ਬੰਦਿਆਂ ਨੇ ਚਾਲ ਦੇ ਦੇਖਿਆ ਵੀ ਕਿੱਥੇ ਮੰਡ ਪਿਆ ਸਵੇਰੇ ਸੀ 11 12 ਵਜੇ ਦੇ ਕਰੀਬ ਮਹਿਕਮੇ ਨੇ ਲੈ ਕੇ ਨਾਲ ਇੱਕ ਸ਼ਾਈਨਟ ਡਾਕਟਰ ਸਾਹਿਬ ਨੂੰ ਨਾਲ ਸਬੰਧਤ ਥਾਣੇ ਨੂੰ ਸਿਵਲ ਲੈਣ ਰਿਹਾ ਸੀ ਚੋਣੇ ਨਾਲ ਇਹਦੇ ਡੇਟ ਕਰਵਾਈ ਦੀ ਜੀ ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬਣਾਉਂਦੇ ਮਿਲਦੇ ਆਉਂਦੇ ਕਿੱਥੋਂ ਲੈ ਕੇ ਆਉਂਦੇ ਸੀ ਪੇਟੀਆਂ ਇਹਾਨੂੰ ਇਹ ਪ੍ਰੋਫੈਸਰ ਅਜ ਨਾਲੇ ਤੋਂ ਆਈ ਆ ਜੀ ਕਿੰਨੀ ਦੇਰ ਤੋਂ ਦਾ ਕੰਮ ਕਰਦੇ ਹੋ ਜੀ ਇਹ ਕਾਫੀ ਦੇਰ ਤੋਂ ਕੰਮ ਕਰਦਾ ਜੀ ਤਿੰਨ ਸਾਲ ਤੋਂ ਕੰਮ ਕਰਦਾ ਕਿੰਨੇ ਜਣੇ ਇਹਦੇ ਚ ਮੌਜੂਦ ਨੇ ਇਹ ਚ ਦੋ ਜਣੇ ਜੇ ਕੋਈ ਕਿੰਦਾ ਵਾ ਇੱਕ ਆਜਾ ਨਾਲ ਮੇਰੇ ਕੀ ਕਾਰਵਾਈ ਕਰਦੇ ਹੋ ਜੀ ਨਾ